ਤੁਸੀਂ ਇੱਕ ਕਾਂ ਨੂੰ ਬੁਰਕੀ ਪਾ ਦਿਓ ਰੋਟੀ ਦੀ, ਕੱਲਾ ਨਹੀਂ ਖਾਂਦਾ ਕਦੀ ਵੀ। ਆਪਣੇ ਸੰਬੰਧੀਆਂ ਨੂੰ ਇਕੱਠੇ ਕਰਦਾ ਰੌਲਾ ਪਾ ਕੇ ਵੀ ਆ ਜਾਓ, ਤੁਸੀਂ ਵੀ ਛਕ ਲਓ। ਤੇ ਸਾਨੂੰ ਕਿਤੇ ਮਿਲ ਜਾਏ ਫਿਰ ਕਹਿੰਦੇ ਦਰਵਾਜ਼ਾ ਲਾ ਲੈ, ਦੇਖ ਨਾ ਲਵੇ ਕੋਈ, ਕੋਈ ਆ ਜਾਊਗਾ ਮੰਗਣ। ਦੇਖੋ ਉਹਨਾਂ 'ਚ ਕਿੰਨੇ ਗੁਣ ਨੇ। ਸਾਨੂੰ ਵੀ ਵੈਸੇ ਵੰਡ ਛਕਣ ਦਾ ਹੁਕਮ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਪਹਿਲਾਂ ਤਾਂ ਸਾਡੇ ਬਜ਼ੁਰਗ ਵੰਡ ਕੇ ਛਕਦੇ ਸੀ। ਚਲੋ ਗੁਰੂ ਘਰ ਦੀ ਮਰਿਆਦਾ ਲੰਗਰ ਦੀ ਤਾਂ ਹੈਗੀ ਹੈ। ਵੰਡ ਕੇ ਛਕਣਾ ਇਹ ਨਹੀਂ ਵੀ ਆਟਾ ਪਾ ਕੇ ਲੰਗਰ ਦੇ ਵਿੱਚ ਤੇ ਵੰਡ ਕੇ ਛਕਿਆ ਗਿਆ। ਤੇਰੇ ਕੋਲ ਕੋਈ ਗਰੀਬ ਬੰਦਾ ਹੈ, ਉਹ ਬਿਮਾਰ ਹੈ, ਉਹ ਦਵਾਈ ਬੂਟੀ ਨਹੀਂ ਲੈ ਸਕਦਾ। ਜੇ ਤੂੰ ਉਹਦੀ ਦਵਾਈ ਬੂਟੀ ਲੈ ਕੇ ਦੇਤੀ ਨਾ ਉਹਨੂੰ, ਤਾਂ ਸਮਝੀ ਮੈਂ ਲੰਗਰ 'ਚ ਹਿੱਸਾ ਪਾਇਆ, ਮੇਰਾ ਲੰਗਰ 'ਚ ਹਿੱਸਾ ਪੈ ਗਿਆ। ਫਿਰ ਕੱਪੜਿਆਂ ਦੀ ਲੋੜ ਤਾਂ, ਬਸਤਰਾਂ ਦੀ ਲੋੜ ਤਾਂ ਪੈਂਦੀ ਹੈ, ਗਰਮੀ ਵਾਲੇ ਨਹੀਂ, ਸਰਦੀ ਵਾਲੇ ਨਹੀਂ, ਗਰਮੀ ਵਾਲੇ ਨਹੀਂ। ਤੁਸੀਂ ਦੇਖਦੇ ਹੋ ਗਰੀਬ ਪਰਿਵਾਰ ਹੈ, ਉਹਦੇ ਬੱਚਿਆਂ ਕੋਲ ਬਸਤਰ ਨਹੀਂ, ਪਾਟੇ ਪੁਰਾਣੇ ਨੇ, ਤੁਸੀਂ ਉਹਨਾਂ ਨੂੰ ਬਹੁਤੇ ਮਹਿੰਗੇ ਨਹੀਂ, ਠੀਕ ਜੇ ਬਸਤਰ ਲੈ ਦਿਓ, ਤਾਂ ਸਮਝਿਆ ਜੇ ਗੁਰੂ ਗ੍ਰੰਥ ਸਾਹਿਬ ਨੂੰ ਰੁਮਾਲਾ ਹੀ ਦੇ ਦਿੱਤਾ ਹੈ। ਉਹ ਗੁਰੂ ਨੂੰ ਰੁਮਾਲਾ ਪ੍ਰਵਾਨ ਹੋ ਗਿਆ ਤੁਹਾਡਾ। ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਇਸ ਕਰਕੇ ਵੰਡ ਕੇ ਛਕਣਾ ਇਹ ਗੁਰੂ ਨਾਨਕ ਦੇ ਘਰ ਦੀ ਮਰਿਆਦਾ।